ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਇਹਨੂੰ ਗਿੱਦੜਬਾਹਾ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ, ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੂਆ ਐਚ ਐਫ ਗੱਭਣ ਵੈੜ ਵਿਕਾਊ ਆ, ਟੌਪ ਕਲਾਸ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਆ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਆਓ ਲੈਂਦੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮਨਪ੍ਰੀਤ ਸਿੰਘ ਹੈ ਜੀ ਨਾਮ।
ਮਨਪ੍ਰੀਤ। ਮਨਪ੍ਰੀਤ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਉਨੱਤੀ ਜੀ
ਅਠਾਨਵੇਂ ਸੱਤ ਸੌ ਉਨੱਤੀ ਬਹੱਤਰ ਛੇ ਸੌ ਅਠਾਸੀ, ਠੀਕ ਹੈ ਜੀ।
ਬਹੱਤਰ ਛੇ ਸੌ ਅਠਾਸੀ ਜੀ।
ਇਹ ਵੈੜ ਫਿਰ ਬਾਈ ਆਪਣੇ ਘਰ ਦੀ ਹੈ ਜੀ?
ਘਰ ਦੀ ਵੈੜ ਆ ਜੀ।
ਤੇ ਕਿੰਨਵਾਂ ਸੂਆ ਇਹ?
ਇਹ ਪਲੂਣ ਆ ਜੀ, ਮੂੰਹੋਂ ਚਾਰ ਦੰਦ ਹੈ।
ਪਹਿਲਣ ਸੂਆ, ਮੂੰਹ ਚਾਰ ਦੰਦ ਦਾ। ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਇਹਦੀ ਚੌਦਾਂ ਤਰੀਕ ਨੂੰ ਦਿਨ ਪੂਰੇ ਆ।
ਚੌਦਾਂ ਤਰੀਕ ਨੂੰ, ਯਾਨੀ ਪੰਜ ਛੇ ਦਿਨ ਪਏ ਆ ਹਜੇ।
ਹਾਂਜੀ ਹਾਂਜੀ ਬਾਈ।
ਠੀਕ ਆ ਬਾਈ, ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਰਿਹਾ ਤੁਹਾਡੇ ਕੋਲੇ?
ਇਹਦੀ ਮਾਂ ਥੱਲੇ ਤੀਹ ਕਿਲੋ ਦੁੱਧ ਹੈ ਜੀ,
ਤੀਹ ਕਿਲੋ। ਤੇ ਇਹ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢ ਦੂ ਬਾਈ?
ਵੀਹ ਪਲੱਸ ਚੱਲੂਗੀ ਜੀ।
ਵੀਹ ਪਲੱਸ, ਠੀਕ ਆ ਜੀ। ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਸ਼ਾਨਦਾਰ ਵਹਿੜ ਆ ਦੋਸਤੋ, ਐਚ ਐਫ ਦੇ ਵਿੱਚ ਪੈਂਦੀ ਆ ਤੇ ਸੀਲ ਸਲੱਗ ਤੁਹਾਨੂੰ ਵਿਖਾਵਾਂਗੇ, ਹੱਥ ਵੀ ਬਾਈ ਮਾਰ ਕੇ ਦਿਖਾਊਗਾ। ਲਓ ਵੀ ਮਿੱਤਰੋ, ਬਹੁਤ ਸੋਹਣਾ ਥਣ ਲੱਗਿਆ, ਮੁੱਠੀ ਦੀ ਚੁਆਈ ਵਾਲਾ ਤੇ ਵਿਰਲ ਵੀ ਚੰਗੀ ਆ। ਤੇ ਦੋਨਾਂ ਪਾਸੇ ਤੋਂ ਪਹਿਲਾਂ ਤੁਹਾਨੂੰ ਥਣ ਵਿਖਾ ਦਈਏ। ਹਵਾਨਾ ਦੋਸਤੋ ਬਿਲਕੁਲ ਫੁੱਟਬਾਲ ਵਰਗਾ ਪਿੱਛੇ ਨੂੰ ਵਧਮਾ ਹੋਇਆ। ਇਹ ਲਓ ਜੀ, ਦੂਜੇ ਪਾਸੇ ਤੋਂ ਬਿਲਕੁਲ ਸੇਮ ਥਣਾਂ ਦਾ ਸਾਈਜ਼ ਆ। ਤੇ ਬਾਈ ਹੱਥ ਮਾਰ ਕੇ ਦਿਖਾ ਦਿਓ, ਠੰਡੀ ਸੀਲ ਬਾਈਆਂ ਦਾ ਦੇਖ ਸਕਦੇ ਹੋ।
ਠੰਡੀ ਸੀਲ ਤਾਂ ਫੁੱਲ ਆ ਜੀ ਪੂਰੀ, ਕੋਈ ਚੱਕਰ ਨਹੀਂ।
ਅਜੇ ਸੂਈ ਨਹੀਂ ਦੋਸਤੋ ਤੇ ਥਣਾਂ ਨੂੰ ਹੱਥ ਲਵਾ ਰਹੀ ਹੈ। ਇਹੋ ਜਿਹੇ ਜਾਨਵਰ ਦੋਸਤੋ ਬੱਚਿਆਂ ਵਾਲੇ ਘਰੇ ਜੇ ਕਿਸੇ ਨੇ ਰੱਖਣੇ ਹੋਣ ਤਾਂ ਚੰਗੇ ਆ। ਲਓ ਵੀ ਮਿੱਤਰੋ, ਠੀਕ ਆ ਬਾਈ ਜੀ। ਲਓ ਜੀ, ਪਿੱਠ ਪੁੜਾ ਦੇਖ ਸਕਦੇ ਹੋ, ਬਿਲਕੁਲ ਰੀੜ੍ਹ ਦੀ ਹੱਡੀ ਹੈ ਜਿਹੜੀ ਜਮਾਂ ਸਿੱਧੀ ਆ। ਤੋਰ ਕੇ ਬਾਈ ਇਹ ਵੀ ਵਿਖਾਓ। ਲਓ ਵੀ ਮਿੱਤਰੋ, ਬਿਲਕੁਲ ਪੱਧਰ ਹਵਾਨਾ, ਢਿੱਲ ਹਜੇ ਪਈ ਆ ਦੋਸਤੋ, ਜੇ ਢਿੱਲ ਭਰ ਗਈ ਤਾਂ ਤੁਸੀਂ ਉਸ ਤੱਕ ਨਾ ਅਨੁਮਾਨ ਲਾ ਲੈਣਾ। ਆ ਕੇ ਦੇਖੋਗੇ ਦੋਸਤੋ, ਵੈੜ ਤੁਹਾਡੇ ਪਸੰਦ ਆਊਗੀ। ਚੰਗੀ ਕੁਆਲਿਟੀ ਆ ਦੋਸਤੋ, ਕੱਦ ਕਾਠ ਵੀ ਚੰਗਾ, ਹਰ ਪੱਖ ਤੋਂ ਬਹੁਤ ਵਧੀਆ ਵੈੜ ਆ ਦੋਸਤੋ। ਬੰਦ ਜੀ।
ਹਾਂਜੀ ਬਾਈ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਬਾਈ ਇਹਦਾ ਇੱਕ ਲੱਖ ਦਸ ਹਜ਼ਾਰ ਹੈ ਜੀ।
ਇੱਕ ਲੱਖ ਦਸ ਹਜ਼ਾਰ। ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਹੋ ਜੂਗਾ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਇੱਕ ਲੱਖ ਦਸ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਈ ਜੀ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਸੌਦਾ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।